ਸੌ ਇੱਕੀ ਦੇ ਵਿੱਚ ਜਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਉਸ ਟਾਈਮ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਸੀ, ਕੋਈ ਵੀ ਉਹਨਾਂ ਦੀ ਸਾਰ ਨਹੀਂ ਲੈ ਰਿਹਾ ਸੀ, ਮੀਟਿੰਗਾਂ ਜਿਹੜੀਆਂ ਹੁੰਦੀਆਂ ਸੀ ਉਹ ਵੀ ਬੰਦ ਹੋ ਗਈਆਂ ਸੀਗੀਆਂ। ਉਸ ਟਾਈਮ ਜੇ ਇੱਕੋ ਹੀ ਸ਼ਖਸ ਸੀਗਾ, ਮੇਘਾਲਿਆ ਦਾ ਗਵਰਨਰ ਸਤਿਆਪਾਲ ਮਲਿਕ ਜੀ, ਜਿਨ੍ਹਾਂ ਨੇ ਉਸ ਟਾਈਮ ਸਾਡੇ ਹਾਅ ਦਾ ਨਾਰਾ ਮਾਰਿਆ ਤੇ ਉਸ ਮੋਦੀ ਸਰਕਾਰ ਨੂੰ ਇਹ ਸਮਝਾਇਆ ਕਿ ਇਹ ਜਿਹੜੇ ਕਿਸਾਨ ਵੀ ਜਿਹੜੇ ਇੱਥੇ ਆਣ ਕੇ ਬਾਰਡਰਾਂ ਤੇ ਬੈਠੇ ਆ, ਪਹਿਲਾਂ ਇਹਨਾਂ ਦਾ ਤੂੰ ਇਤਿਹਾਸ ਜਾਣ ਲੈ, ਇਹਨਾਂ ਦਾ ਇਤਿਹਾਸ ਕੀ ਆ। ਤੇ ਉਹ ਮੋਦੀ ਸਰਕਾਰ ਨੂੰ ਇਤਿਹਾਸ ਜਾਣੂ ਕਰਵਾਇਆ ਤੇ ਉਹਦੇ ਵਿੱਚ ਮੋਦੀ ਨੇ ਜਿਹੜੇ ਤਿੰਨ ਸਾਡੇ ਕਾਲੇ ਕਾਨੂੰਨ ਆ ਉਹ ਵਾਪਸ ਲਏ ਤੇ ਸਾਰੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਿਹੜੇ ਜਿਹੜੇ ਬਾਰਡਰਾਂ ਤੇ ਬੈਠੇ ਸੀ, ਸਾਰੇ ਵਾਪਸ ਆਪਣੇ ਪੰਜਾਬ, ਹਰਿਆਣਾ, ਯੂਪੀ, ਹਰੇਕ ਸਟੇਟ ਦੇ ਵਿੱਚ ਉਹ ਵਾਪਸ ਗਏ। ਤੇ ਜਦੋਂ ਸਤਿਆਪਾਲ ਮਲਿਕ ਜੀ ਗਵਰਨਰ ਸੀਗੇ ਉਸ ਟਾਈਮ ਸਾਡੇ ਇਸੀ ਸਥਾਨ ਦੇ ਵਿੱਚ ਜਿਹੜੀ ਪੰਜ ਤਰੀਕ ਨੂੰ ਉਹਨਾਂ ਦੀ ਮੌਤ ਹੁੰਦੀ ਆ ਤੇ ਛੇ ਤਰੀਕ ਨੂੰ ਉਹਨਾਂ ਦਾ ਸੰਸਕਾਰ ਹੁੰਦਾ, ਉਹ ਦੋ ਦਿਨ ਜਿਹੜੇ ਉਹ ਪੰਜਾਬ ਦੇ ਵਿੱਚ ਸੀਗੇ। ਪੰਜ ਤਰੀਕ ਨੂੰ ਭਾਈ ਹਰਸਿੰਦਰ ਸਿੰਘ ਦੇ ਘਰ ਉਹ ਰਾਤ ਠਹਿਰੇ ਤੇ ਛੇ ਤਰੀਕ ਨੂੰ ਅਵਤਾਰ ਏਜੰਸੀ ਦੇ ਵਿੱਚ ਜਿਹੜਾ ਅਸੀਂ ਸਮਾਗਮ ਰੱਖਿਆ ਸੀ ਉਹਦੇ ਵਿੱਚ ਸੀਗੇ। ਇਸ ਕਰਕੇ ਅਸੀਂ ਵੀ ਸਾਰੇ ਫਰਜ਼ ਸਮਝਦੇ ਹੋਏ ਪੂਰੇ ਪੰਜਾਬ ਦੇ ਵਾਸੀ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿ ਉਸ ਟਾਈਮ ਉਹ ਅੱਜ ਤੋਂ ਤਿੰਨ ਸਾਲ ਪਹਿਲਾਂ ਉਹ ਸਾਡੇ ਪੰਜਾਬ ਦੇ ਵਿੱਚ ਵਿਚਰੇ ਸੀਗੇ ਤੇ ਸਾਡਾ ਵੀ ਫਰਜ਼ ਬਣਦਾ, ਇਸ ਸਾਰੀ ਕੌਮ ਦਾ ਫਰਜ਼ ਬਣਦਾ ਕਿ ਜਿਹੜਾ ਇਨਸਾਨ ਉਸ ਟਾਈਮ ਸਾਡੇ ਲਈ ਹਾਅ ਦਾ ਨਾਅਰਾ ਮਾਰਦੇ ਮਾਰਿਆ ਸੀਗਾ ਤੇ ਅਸੀਂ ਵੀ ਫਰਜ਼ ਸਮਝਦੇ ਹੋਏ ਜਿਹੜੀ ਅੰਤਮ ਅਰਦਾਸ ਉਹਨਾਂ ਦੀ ਇਸ ਸਥਾਨ ਤੇ ਬਾਬਾ ਸ਼ਹੀਦਾਂ ਸਮਸਤਪੁਰ ਸਾਹਿਬ ਇੱਥੇ ਅਸੀਂ ਕਰਵਾ ਰਹੇ ਹਾਂ, ਜਿਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜ ਸੇਵਕ ਜਥੇਬੰਦੀਆਂ ਤੇ ਰਾਜਨੀਤਿਕ ਜਥੇਬੰਦੀਆਂ ਵੀ ਜਿਹੜੀਆਂ ਇੱਥੇ ਪਹੁੰਚ ਰਹੀਆਂ ਆ। ਤੇ ਅਸੀਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਦੋਂ ਸਤਿਆਪਾਲ ਮਲਿਕ ਜੀ ਨੇ ਇੱਕ ਹਾਅ ਦਾ ਨਾਰਾ ਮਾਰਿਆ ਸੀ, ਉਹ ਪ੍ਰਸ਼ਾਸਨ ਨੇ ਉਹਨਾਂ ਨੂੰ ਬਣਦਾ ਜਿਹੜਾ ਹੱਕ ਸੀ ਉਹ ਨਹੀਂ ਦਿੱਤਾ ਤੇ ਸਾਡਾ ਅੱਜ ਫਰਜ਼ ਬਣਦਾ ਸਿੱਖ ਹੁੰਦੇ ਹੋਏ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੁੰਦੇ ਕਿ ਅਸੀਂ ਵੀ ਉਹਨਾਂ ਦਾ ਜਿਹੜਾ ਉਹ ਹਾਅ ਦਾ ਨਾਰਾ ਮਾਰਿਆ ਸੀ ਅਸੀਂ ਉਹਦੀ ਤੇ ਪੂਰਾ ਪਰਿਵਾਰ ਜਿਹੜਾ ਮਲਿਕ ਪਰਿਵਾਰ ਆ ਤੇ ਉਹਨਾਂ ਦੇ ਸਕੇ ਸੰਬੰਧੀ ਭਰਾ ਉਹ ਸਾਰੇ ਉਸ ਦਿਨ ਇੱਥੇ ਚੌਦਾਂ ਤਰੀਕ ਨੂੰ ਇਸ ਸਥਾਨ ਦੇ ਉੱਤੇ ਪਹੁੰਚ ਰਹੇ ਆ। ਉਹਨਾਂ ਨੇ ਕੱਲ੍ਹ ਸ਼ਾਮ ਨੂੰ ਸਾਡੇ ਕੋਲ ਆ ਜਾਣਾ ਤੇ ਚੌਦਾਂ ਤਰੀਕ ਨੂੰ ਸਵੇਰ ਤੋਂ ਹੀ ਉਹਨਾਂ ਨੇ ਇੱਥੇ ਸਾਰੇ ਪੰਜਾਬ ਦੇ ਕਿਸਾਨਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ ਉਹਨਾਂ ਨੇ ਬਚਨ ਕਰਨੇ। ਜਿਸ ਵੀ ਕਿਸੇ ਮੇਰੇ ਵੀਰ ਨੇ ਕੋਈ ਉਹਨਾਂ ਦੀ ਵਾਈਟ ਲੈਣੀ ਆ ਜਾਂ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਾਉਣਾ, ਉਹਦੇ ਪਰਿਵਾਰ ਦੇ ਨਾਲ ਮਿਲ ਸਕਦੇ ਆ। ਪੂਰਾ ਦਿਨ ਉਹ ਸਾਡੇ ਕੋਲ ਇੱਥੇ ਚੌਦਾਂ ਤਰੀਕ ਨੂੰ ਰਹਿਣਗੇ। ਤੇਰਾਂ ਤਰੀਕ ਸ਼ਾਮ ਨੂੰ ਉਹਨਾਂ ਨੇ ਹਨੇਰੇ ਹੋਏ ਸਾਡੇ ਕੋਲ ਪਹੁੰਚ ਜਾਣਾ। ਸਾਰੇ ਪੂਰੇ ਪੰਜਾਬ ਨੂੰ, ਪੂਰੇ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਆ, ਕਿਸਾਨੀ ਨੂੰ ਪਿਆਰ ਕਰਦੇ ਆ, ਉਹ ਵੱਧ ਤੋਂ ਵੱਧ ਸੰਗਤਾਂ ਲੈ ਕੇ ਉਸ ਦਿਨ ਇੱਥੇ ਚੌਦਾਂ ਤਰੀਕ ਨੂੰ ਪਹੁੰਚਣ ਕਿ ਉਸ ਅਸੀਂ ਪਰਿਵਾਰ ਨੂੰ ਇੱਕ ਇਹ ਸਾਬਤ ਕਰ ਸਕੀਏ ਕਿ ਜਦੋਂ ਉਹਨਾਂ ਨੇ ਕਿਸਾਨੀ ਦਾ ਹਾਅ ਦਾ ਨਾਅਰਾ ਮਾਰਿਆ ਸੀ, ਪੂਰਾ ਪੰਜਾਬ ਉਹਨਾਂ ਦੇ ਬੈਕ ਤੇ ਖੜਾ ਹੈ, ਉਹਨਾਂ ਦੀ ਸਪੋਰਟ ਤੇ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਪ੍ਰੋਪਰ ਐਡਰੈਸ ਦੱਸ ਦਿਓ ਨਾਲ ਹੀ, ਪ੍ਰੋਪਰ ਐਡਰੈਸ ਇੱਥੇ ਦਾ ਨਾਲ ਹੀ ਦੱਸ ਦਿਓ।
ਰਸਤਾ ਐਡਰੈਸ ਆਪਾਂ
ਅਹ ਬਾਬੇ ਸ਼ਹੀਦਾਂ ਸਰ ਐਡਰੈਸ।
ਹਾਂਜੀ, ਪ੍ਰੋਪਰ ਐਡਰੈਸ ਹੈਗਾ ਜੀ ਜਲੰਧਰ ਤੋਂ ਸੱਤ ਕਿਲੋਮੀਟਰ ਦੂਰ ਪਿੰਡ ਆਉਂਦਾ ਸਮਸਤਪੁਰ, ਨਾਲ ਹੀ ਬੱਲਾਂ ਪਿੰਡ ਆ।
ਆਹੋ, ਨੌਵੀਂ ਗੋਲਡੀ ਹੋਣੀ।
ਬੱਲਾਂ ਵੀ ਬਹੁਤ ਇਤਿਹਾਸਕ ਪਿੰਡ ਆ।
ਇੱਕ ਹੋਰ ਆ ਜਾਏਗੀ, ਕੋਈ ਗੱਲ ਨਹੀਂ, ਮੈਂ ਆ ਜਾਣਾ।
ਤੇ ਜਿਹੜਾ ਰੋਡ ਆ ਜਲੰਧਰ ਤੋਂ ਪਠਾਨਕੋਟ ਰੋਡ ਆ, ਸੱਤ ਕਿਲੋਮੀਟਰ ਤੇ ਸਮਸਤਪੁਰ ਪਿੰਡ ਆਉਂਦਾ।
ਅੱਜ ਮੌਸਮ
ਇੱਥੇ ਦਮਦਮੀ ਟਕਸਾਲ ਦਾ ਗੁਰੂ ਘਰ ਆ ਤੇ ਬਾਬਾ ਸ਼ਹੀਦਾਂ ਦੇ ਨਾਂ ਤੇ ਕਾਫੀ ਫੇਮਸ ਆ। ਇਹ ਬਿਲਕੁਲ ਰੋਡ ਦੇ ਉੱਤੇ ਆ। ਜਦੋਂ ਤੁਸੀਂ ਜਲੰਧਰ ਵਾਲੀ ਸਾਈਡ ਤੋਂ ਆਉਂਗੇ, ਖੱਬੇ ਹੱਥ ਆਉਂਦਾ ਆ, ਸੱਤ ਕਿਲੋਮੀਟਰ ਤੇ ਆ। ਜਦੋਂ ਤੁਸੀਂ ਪਠਾਨਕੋਟ ਵਾਲ ਭੋਗਪੁਰ ਵਾਲੀ ਸਾਈਡ ਤੋਂ ਆਉਂਗੇ, ਉਦੋਂ ਰਾਈਟ ਸਾਈਡ ਤੇ ਆਉਂਦਾ ਆ, ਪੁਲ ਦੇ ਥੱਲੇ ਦੀ ਕ੍ਰੋਸਿੰਗ ਆ, ਦੋਨੇ ਹੀ ਸਾਈਡਾਂ ਤੇ ਪਾਰਕਿੰਗ ਆ। ਤੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੂਰੇ ਟਾਈਮ ਦੇ ਨਾਲ ਉਸ ਟਾਈਮ ਇੱਥੇ ਪਹੁੰਚੋ ਕਿ ਅਸੀਂ ਮਲਕ ਪਰਿਵਾਰ ਨੂੰ ਤੇ ਜਿਹੜੇ ਇੱਥੇ ਸਾਡੇ ਮਹਾਂਪੁਰਸ਼ ਆਏ ਹੋਣੇ ਆ, ਸਮਾਜ ਸੇਵਕ ਜਥੇਬੰਦੀਆਂ ਦੇ ਆਗੂ ਆਏ ਹੋਣੇ ਆ, ਜਿਹੜੇ ਰਾਜਨੀਤਿਕ, ਦੇਖੋ ਰਾਜਨੀਤਿਕ ਜਿਹੜਾ ਵੀ ਉਹਨਾਂ ਨੇ ਵਾਰ-ਵਾਰ ਹਰਸਲਿੰਦਰ ਭਾਈ ਨੂੰ ਫੋਨ ਕਰ ਰਹੇ ਆ ਕਿ ਅਸੀਂ ਆ ਸਕਦੇ ਆ, ਅਸੀਂ ਵੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਭੇਟ ਕਰਨੇ ਆ। ਭਾਈ ਸਾਹਿਬ ਨੇ ਬਹੁਤ ਵਧੀਆ ਕਿਹਾ ਕਿ ਇਹ ਉਹਨਾਂ ਨੇ ਇਕੱਲੇ ਕਿਸਾਨਾਂ ਲਈ ਹਾਅ ਦਾ ਨਾਰਾ ਨਹੀਂ ਮਾਰਿਆ ਸੀ, ਉਹਨਾਂ ਨੇ ਪੂਰੇ ਜਿੰਨਾ ਵੀ ਅੰਦੋਲਨ ਲੱਗਾ ਸੀ ਪੰਜਾਬ, ਹਰਿਆਣਾ, ਯੂਪੀ, ਹਰੇਕ ਜਗ੍ਹਾ ਉਹਨਾਂ ਨੇ ਹਰੇਕ ਕਿਸਾਨ ਲਈ ਹਾਅ ਦਾ ਨਾਰਾ ਮਾਰਿਆ ਸੀ। ਅਸੀਂ ਸਾਡੇ ਵੱਲੋਂ ਕੋਈ ਪਾਬੰਦੀ ਨਹੀਂ ਹੈਗੀ, ਕੋਈ ਵੀ ਆ ਸਕਦਾ, ਲੇਕਿਨ ਸੱਚੀ ਸ਼ਰਧਾਂਜਲੀ ਸਤਿਆਪਾਲ ਮਲਕ ਜੀ ਨੂੰ ਭੇਟ ਕਰ ਸਕਦਾ, ਕੋਈ ਇੱਥੇ ਰਾਜਨੀਤਿਕ ਗੱਲ ਨਹੀਂ ਕਰ ਸਕਦਾ, ਕੋਈ ਕਿਸੇ ਦੇ ਪ੍ਰਤੀ ਕਿੰਤੂ ਪਰੰਤੂ ਨਹੀਂ ਹੋ ਸਕਦਾ। ਇਹ ਸਾਡੀ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਕੋਈ ਵੀ ਇਨਸਾਨ ਇੱਥੇ ਆ ਸਕਦਾ ਤੇ ਸਤਿਆਪਾਲ ਮਲਕ ਜੀ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਟ ਕਰ ਸਕਦਾ।
ਹਰਿਆਣਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੱਸਦੇ ਆ ਸੱਜਣ ਆਪਣੇ ਪੰਜਾਬ ਦੇ, ਹਰਿਆਣੇ ਦੇ, ਪੂਰੇ ਭਾਰਤ ਦੇ, ਔਰ ਉਹ ਵੀ ਮੈਸੇਜ ਲਾਉਣ ਕਿ ਸੰਗਤ ਇੱਥੇ ਵੱਧ ਤੋਂ ਵੱਧ ਪਹੁੰਚੇ, ਜਿਹੜੀ ਕਿ ਪੰਜਾਬ ਵੱਲੋਂ ਅੰਤਮ ਅਰਦਾਸ ਰੱਖੀ ਗਈ ਆ, ਸਰਦਾਰ ਗਵਰਨਰ ਸਾਹਿਬ ਦੀ ਅੰਤਮ ਅਰਦਾਸ ਜਿਹੜੀ ਰੱਖੀ ਗਈ ਆ, ਉਹਦੇ ਵਿੱਚ ਸਾਰੇ ਸ਼ਾਮਲ ਹੋਣ। ਚੌਦਾਂ ਤਰੀਕ ਦਿਨ ਵੀਰਵਾਰ ਦਸ ਗਿਆਰਾਂ ਵਜੇ ਭੋਗ ਪੈ ਜਾਣੇ ਆ। ਉਸ ਤੋਂ ਬਾਅਦ ਵਿੱਚ ਜਿਹੜਾ ਦਮਦਮੀ ਟਕਸਾਲ ਦਾ ਮੁਖੀ ਮਤਲਬ ਕਿ ਬਾਬਾ ਹਰਨਾਮ ਸਿੰਘ ਘੁੰਮਣ, ਉਹਨਾਂ ਦੇ ਗੁਰੂ ਘਰ ਵਿੱਚ ਮਸਤਪੁਰ ਗੁਰਦੁਆਰੇ ਰੱਖੀ ਗਈ ਆ ਅਰਦਾਸ ਜਲੰਧਰ ਵਿੱਚ, ਔਰ ਵੱਧ ਤੋਂ ਵੱਧ ਸੰਗਤ ਪਹੁੰਚਣ ਦੀ ਕਿਰਪਾਲਤਾ। ਧੰਨਵਾਦ।
ਤੇ ਚੱਲਦੇ ਕਿਸਾਨੀ ਅੰਦੋਲਨ ਦੇ ਵਿੱਚ।